ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤਜਿੰਦਰ ਚੰਦੀ। ਸੋ ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੋ ਬੁਲਟਨ ਦੀ ਸ਼ੁਰੂਆਤ ਪੰਜਾਬ ਸਰਕਾਰ ਦੇ ਮਿਸ਼ਨ ਰੋਜ਼ਗਾਰ ਤੋਂ ਕਰ ਲੈਂਦੇ ਹਾਂ। ਸੋ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਵਿਭਾਗ ਦੇ ਵਿੱਚ ਤਰਸ ਦੇ ਆਧਾਰ ਦੇ ਉੱਤੇ ਭਰਤੀ ਕੀਤੇ ਗਏ 17 ਨਵ ਨਿਯੁਕਤ ਕਰਮਚਾਰੀਆਂ ਨੂੰ ਨਿਯੁਕਤੀ ਪੱਤਰ ਸੌਂਪੇ ਨੇ। ਸੋ ਨਵ ਨਿਯੁਕਤ ਕਰਮਚਾਰੀਆਂ ਨੂੰ ਵਧਾਈ ਦਿੰਦਿਆਂ ਕੈਬਨਿਟ ਮੰਤਰੀ ਨੇ ਉਹਨਾਂ ਨੂੰ ਸਮਾਜ ਦੀ ਸੇਵਾ ਪ੍ਰਤੀ ਸਮਰਪਿਤ ਭਾਵਨਾ ਅਤੇ ਪੂਰੇ ਜਜ਼ਬੇ ਦੇ ਨਾਲ ਆਪਣੀਆਂ ਸੇਵਾਵਾਂ ਨਿਭਾਉਣ ਦੇ ਲਈ ਪ੍ਰੇਰਿਤ ਕੀਤਾ। ਉੱਥੇ ਹੀ ਕੈਬਨਿਟ ਮੰਤਰੀ ਨੇ ਉਹਨਾਂ ਨੂੰ ਲੋਕ ਭਲਾਈ ਦੇ ਲਈ ਸਾਰਥਕ ਯੋਗਦਾਨ ਪਾਉਣ ਦੇ ਲਈ ਵੀ ਪ੍ਰੇਰਿਤ ਕਰਦਿਆਂ ਆਖਿਆ ਕਿ ਲੋਕ ਸੇਵਾ ਇੱਕ ਨੇਕ ਜ਼ਿੰਮੇਵਾਰੀ ਹੈ। ਉੱਥੇ ਹੀ ਟਰਾਂਸਪੋਰਟ ਵਿਭਾਗ ਦੇ ਵਿੱਚ ਅੱਜ ਨਿਯੁਕਤ ਹੋਏ ਕਈ ਉਮੀਦਵਾਰਾਂ ਨੇ ਭਾਵੁਕ ਹੁੰਦਿਆਂ ਦੱਸਿਆ ਕਿ ਉਹਨਾਂ ਨੂੰ ਨੌਕਰੀ ਦੀ ਉਡੀਕ ਕਰਦਿਆਂ 10 ਤੋਂ ਲੈ ਕੇ 32 ਸਾਲ ਤੱਕ ਦਾ ਸਮਾਂ ਹੋ ਗਿਆ, ਪਰ ਪਿਛਲੀਆਂ ਸਰਕਾਰਾਂ ਨੇ ਕਦੇ ਵੀ ਉਹਨਾਂ ਦੀ ਬਾਂਹ ਜਿਹੜੀ ਨਹੀਂ ਫੜੀ। ਉੱਥੇ ਹੀ ਨਵ ਨਿਯੁਕਤ ਮੁਲਾਜ਼ਮਾਂ ਨੇ ਦੱਸਿਆ ਕਿ ਪਿਛਲੀਆਂ ਸਰਕਾਰਾਂ ਦੀ ਅਣਗਹਿਲੀ ਅਤੇ ਲਾਰਿਆਂ ਕਰਕੇ ਉਹਨਾਂ ਦੇ ਪੱਲੇ ਨਿਰਾਸ਼ਾ ਹੀ ਪਈ ਸੀ। ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਉਚੇਚਾ ਧੰਨਵਾਦ ਕਰਦਿਆਂ ਸਰਬਜੀਤ ਸਿੰਘ ਨੇ ਆਖਿਆ ਕਿ ਮਾਨ ਸਰਕਾਰ ਦੇ ਉਦਮ ਸਦਕਾ ਅੱਜ ਕਰੀਬ 32 ਸਾਲ ਬਾਅਦ ਉਸ ਨੂੰ ਸਰਕਾਰੀ ਨੌਕਰੀ ਨਸੀਬ ਹੋਈ ਹੈ। ਉੱਥੇ ਹੀ ਟਰਾਂਸਪੋਰਟ ਮੰਤਰੀ ਦਾ ਕਹਿਣਾ ਹੈ ਕਿ ਮਾਨ ਸਰਕਾਰ ਨੇ ਮਾਰਚ 2022 ਦੇ ਵਿੱਚ ਸੱਤਾ ਸੰਭਾਲਣ ਤੋਂ ਬਾਅਦ ਮਹਿਜ 32 ਮਹੀਨਿਆਂ ਦੇ ਦੌਰਾਨ 50,000 ਦੇ ਕਰੀਬ ਸਰਕਾਰੀ ਨੌਕਰੀਆਂ ਨੇ ਜਿਹੜੀਆਂ ਪ੍ਰਦਾਨ ਕਰਕੇ ਇੱਕ ਰਿਕਾਰਡ ਕਾਇਮ ਕੀਤਾ ਹੈ। ਸੋ ਕੈਬਨਿਟ ਮੰਤਰੀ ਨੇ ਕਿਹਾ ਕਿ ਹੁਣ ਨੌਜਵਾਨਾਂ ਦੇ ਵਿਦੇਸ਼ ਜਾਣ ਦੇ ਰੁਝਾਨ ਨੂੰ ਵੀ ਠੱਲ ਪੈ ਗਈ ਹੈ ਅਤੇ ਉਹਨਾਂ ਕਿਹਾ ਕਿ ਮਾਨ ਸਰਕਾਰ ਵੱਲੋਂ ਪੈਦਾ ਕੀਤੇ ਰੋਜ਼ਗਾਰ ਦੇ ਭਰਪੂਰ ਮੌਕਿਆਂ ਸਦਕਾ ਪਹਿਲਾਂ ਵਿਦੇਸ਼ਾਂ ਦੇ ਵਿੱਚ ਮੌਕਿਆਂ ਦੀ ਤਲਾਸ਼ ਦੇ ਵਿੱਚ ਜਾਣ ਦੇ ਲਈ ਮਜਬੂਰ ਹੋਏ ਨੌਜਵਾਨ ਹੁਣ ਪੰਜਾਬ ਪਰਤ ਰਹੇ ਨੇ। ਅੱਗੇ ਵਧਦੇ ਹਾਂ ਤੇ ਉਧਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਚੱਲ ਰਹੇ ਸੁਖਬੀਰ ਸਿੰਘ ਬਾਦਲ ਦੇ ਮੁੱਦੇ ਉੱਤੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਤੇ 5 ਸਿੰਘ ਸਾਹਿਬਾਨਾਂ ਦੀ ਮੀਟਿੰਗ ਹੈ ਜਿਹੜੀ ਸੱਦੀ ਗਈ ਹੈ। ਸੋ 2 ਦਸੰਬਰ ਨੂੰ ਹੋਣ ਵਾਲੀ ਮੀਟਿੰਗ ਅਹਿਮ ਮੀਟਿੰਗ ਹੈ ਜਿਹੜੀ ਮੰਨੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅਤੇ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਅਤੇ ਹਲਕਾ ਫਰੀਦਕੋਟ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਦੇ ਰਿਹਾਇਸ਼ ਵਿਖੇ ਜਾ ਕੇ ਉਹਨਾਂ ਦੇ ਨਾਲ ਮੁਲਾਕਾਤ ਹੈ ਜਿਹੜੀ ਕੀਤੀ ਗਈ ਹੈ ਤੇ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਕਿ 2 ਦਸੰਬਰ ਨੂੰ ਸੁਣਾਇਆ ਜਾਣ ਵਾਲਾ ਫੈਸਲਾ ਕਿਸੇ ਵੀ ਦਬਾਅ ਦੇ ਵਿੱਚ ਆ ਕੇ ਨਾ ਸੁਣਾਇਆ ਜਾਵੇ ਅਤੇ ਸਾਰੀ ਕੌਮ ਉਹਨਾਂ ਦੇ ਨਾਲ ਵੀ ਖੜੀ ਹੈ ਅਤੇ ਇਸ ਸੰਬੰਧੀ ਇੱਕ ਮੰਗ ਪੱਤਰ ਹੈ ਜਿਹੜਾ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਵੀਰ ਸਿੰਘ ਨੂੰ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੀਰੀ ਪੀਰੀ ਦੇ ਤਖਤ ਅਕਾਲ ਤਖਤ ਸਾਹਿਬ ਵੱਡਾ ਤੇਰਾ ਦਰਬਾਰ ਸੱਚਾ ਤੋਂ ਤਖਤ ਤੇ ਨਮਸਕਾਰ ਕੀਤੀ ਹੈ ਤੇ ਉਹਨਾਂ ਦੇ ਜਥੇਦਾਰ ਸਾਹਿਬ ਨਾਲ ਮਿਲਣੀ ਕੀਤੀ ਤੇ ਉਹਨਾਂ ਨੂੰ ਜਿਹੜੀਆਂ ਸੰਗਤ ਦੀਆਂ ਭਾਵਨਾਵਾਂ ਜਾਂ ਜਿਹੜੇ ਸੰਗਤ 'ਚ ਖਦਸ਼ੇ ਸੀ, ਉਹਨਾਂ ਤੋਂ ਜਾਣੂ ਕਰਵਾਇਆ ਗਿਆ। ਤੇ ਇੱਕ ਉਹ ਸਾਨੂੰ ਜਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਜਦੋਂ ਦਾ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ, ਉਹਨਾਂ ਨੇ ਬੜਾ ਡਰਾਮਾ ਕਰਕੇ ਉਸ ਜਥੇਦਾਰ ਸਾਹਿਬ 'ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਤੱਕ ਵੀ ਇਸ 'ਤੇ ਦਬਾਅ ਪਾਇਆ ਜਾ ਰਿਹਾ ਕਿ ਕਿਸ ਤਰੀਕੇ ਨਾਲ ਉਹ ਫੈਸਲਾ ਆਪਣੀ ਮਨਮਰਜ਼ੀ ਦਾ ਕਰਵਾ ਸਕਣ। ਤੇ ਅਸੀਂ ਜਥੇਦਾਰ ਸਾਹਿਬ ਨੂੰ ਇਹੀ ਬੇਨਤੀ ਕੀਤੀ ਕਿ ਕੌਮ ਤੁਹਾਡੇ ਵੱਲ ਬੜੀ ਬੇਸਬਰੀ ਨਾਲ ਦੇਖ ਰਹੀ ਆ ਤੇ ਤੁਸੀਂ ਫੈਸਲਾ ਜਿਹੜਾ ਕੌਮ ਦੀਆਂ ਭਾਵਨਾਵਾਂ, ਸਿੱਖ ਸਿਧਾਂਤਾਂ ਦੇ ਅਨੁਕੂਲ ਹੋਵੇ, ਨਾ ਕਿ ਕਿਸੇ ਦਬਾਅ ਅੰਦਰ ਕੋਈ ਇਹੋ ਜਿਹਾ ਫੈਸਲਾ ਹੋਵੇ ਕਿ ਜਿਹੜੀ ਕੌਮ ਮੁੜ ਕੇ ਦੁਬਿਧਾ ਦਾ ਸ਼ਿਕਾਰ ਹੋਵੇ, ਨਾ ਉਹਨੂੰ ਪ੍ਰਵਾਨ ਕਰੇ ਜਾਂ ਕੋਈ ਇਹੋ ਜਿਹੀ ਗੱਲ ਹੋਵੇ। ਅਸੀਂ ਉਹਨਾਂ ਸਾਰੀਆਂ ਜਿਹੜੀਆਂ ਸੰਗਤ ਦੀਆਂ ਭਾਵਨਾਵਾਂ ਤੋਂ ਜਾਣੂ ਕਰਵਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਚੜ੍ਹਦੀ ਕਲਾ ਨਾਲ ਗੁਰੂ ਮਹਾਰਾਜ ਦੇ ਤਖਤ 'ਤੇ ਬੈਠੇ ਹੋ ਤੇ ਕਿਸੇ ਵੀ ਦਬਾਅ ਤੋਂ ਰਹਿਤ ਹੋ ਕੇ ਫੈਸਲਾ ਕਰੋ।
ਕੀ ਲੱਗਦਾ ਹੈ ਕਿ ਬੜਾ ਲੰਮਾ ਸਮਾਂ ਲਾਤਾ ਫੈਸਲਾ ਲੈਣ ਦੇ ਲਈ?
ਚਲੋ ਇਹ ਜੀ ਕਿ ਇਹ ਮਾਮਲਾ ਬੜਾ ਲੰਮਾ ਚੌੜਾ ਸੀਗਾ, ਇਹਦੇ 'ਚ ਮੇਰਾ ਖਿਆਲ ਹੈ ਕਿ ਬਹੁਤ ਲੰਮੇ ਸਮੇਂ ਤੋਂ ਜਿਹੜੀਆਂ ਕੁਤਾਹੀਆਂ ਹੋ ਰਹੀਆਂ ਸੀ, ਉਹਦਾ ਸਾਰੀਆਂ ਦਾ ਜਾਂਚ ਪੜਤਾਲ ਕਰਨੀ ਜਾਂ ਕੁਛ ਕਰਨਾ ਹੋ ਸਕਦਾ ਲੰਮਾ ਸਮਾਂ ਲੱਗਾ। ਤੇ ਪਰ ਇਹ ਚੀਜ਼ ਹੈ ਕਿ ਜਿੰਨਾ ਵੀ ਸਮਾਂ ਲੱਗਾ ਜਾਂ ਹੋਰ ਵੀ ਲੱਗ ਸਕਦਾ, ਤੇ ਪਰ ਫੈਸਲਾ ਸਹੀ ਹੋਣਾ ਚਾਹੀਦਾ ਜੀ।
ਕੀ ਲੱਗਦਾ ਕਿ ਕਿਵੇਂ ਦਾ ਫੈਸਲਾ ਹੋਣਾ ਚਾਹੀਦਾ, ਕਿਉਂਕਿ ਜਿੰਨੇ ਵੀ ਹੁਣ ਤੱਕ ਤਨਖਾਹੀਏ ਕਰਾਰ ਦਿੱਤੇ ਗਏ ਜਾਂ ਜਿਨ੍ਹਾਂ ਨੂੰ ਵੀ ਇੱਥੋਂ ਸਜ਼ਾਵਾਂ ਮਿਲੀਆਂ ਨੇ, ਧਾਰਮਿਕ ਸਜ਼ਾ ਮਿਲ ਸਕਦੀ ਜਾਂ ਰਾਜਨੀਤਿਕ ਸਜ਼ਾ ਮਿਲਣੀ ਚਾਹੀਦੀ, ਕਿਵੇਂ ਦੀ ਮਿਲਣੀ, ਜਾਂ ਪੰਥ ਜਿਹੜੀ ਪਾਰਟੀ ਤੋਂ ਉਹਨਾਂ ਨੂੰ ਕਿੰਨੇ ਸਮੇਂ ਲਈ ਜਿਹੜਾ ਰਾਜਨੀਤੀ ਤੋਂ ਬਾਹਰ ਹੋ?
ਨਹੀਂ, ਇਹ ਸਾਡਾ ਤਖਤ ਜੀ ਰਾਜਨੀਤਿਕ ਧਾਰਮਿਕ ਦੋਵਾਂ ਦੇ। ਜੇ ਤੇ ਕਿਸੇ ਨੇ ਕੋਈ ਧਾਰਮਿਕ ਗੁਨਾਹ ਕੀਤਾ ਤਾਂ ਉਹਨੂੰ ਧਾਰਮਿਕ ਸਜ਼ਾ ਵੀ, ਤੇ ਜੇ ਇਹਨੇ ਰਾਜਨੀਤਿਕ ਹੋ ਕੇ ਕੋਈ ਕੌਮ ਦਾ ਨੁਕਸਾਨ ਕੀਤਾ ਤਾਂ ਉਹਨੂੰ ਰਾਜਨੀਤਿਕ ਤੌਰ 'ਤੇ ਵੀ ਸਜ਼ਾ ਮਿਲਣੀ ਚਾਹੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਮਿਲੇ ਸੀ। ਉਹਨਾਂ ਨੂੰ ਜਿੰਨੀਆਂ ਵੀ ਗੱਲਾਂ ਐ, ਜਿੰਨਿਆਂ ਕੁ ਅਸੀਂ ਜਾਣੂ ਕਰਾਇਆ ਜੋ ਸਾਡੇ ਕੋਲ ਸੀਗਾ, ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਬਿਨਾਂ ਕਿਸੇ ਦਬਾਅ ਦੇ ਹੇਠਾਂ ਆ ਕੇ ਉਹ ਫੈਸਲਾ ਕਰਨ। ਬਾਕੀ ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਇਆ ਵੀ ਜੋ ਵੀ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਪਿਛਲੇ ਸਮੇਂ 'ਚ ਕਿ ਤੁਹਾਡੇ ਬੱਚੇ ਬਾਹਰ ਹੈ, ਤੇ ਮੈਂ ਵਿਸ਼ਵਾਸ ਦਿਵਾਇਆ ਕਿ ਅਸੀਂ ਪੂਰਨ ਤੌਰ 'ਤੇ ਉਹਨਾਂ ਦੇ ਨਾਲ ਹੈ, ਸਾਡਾ ਪੂਰਾ ਸਮਰਥਨ ਹੈ ਉਹਨਾਂ ਨੂੰ। ਮੈਂ ਬਾਹਰ ਦੀ ਸਿੱਖ ਕੌਮ ਨੂੰ ਵੀ ਅਪੀਲ ਕਰਦਾ ਕਿ ਉਹਨਾਂ ਦੇ ਬੱਚਿਆਂ ਦਾ ਧਿਆਨ ਰੱਖੇ, ਉਹਨਾਂ ਨੂੰ ਮਿਲਦੇ ਗਿਲਦੇ ਰਹਿਣ ਬਈ ਉਹ ਠੀਕ ਠਾਕ ਹੈ, ਹਾਲ ਚਾਲ ਉਹਨਾਂ ਦਾ ਪੁੱਛਦੇ ਰਹਿਣ।
ਜਿਵੇਂ ਕਿ ਸੁਖਬੀਰ ਬਾਦਲ ਵੱਲੋਂ ਅਸਤੀਫਾ ਵੀ ਦਿੱਤਾ ਗਿਆ ਪਾਰਟੀ, ਪਰ ਉਹਨਾਂ ਵੱਲੋਂ ਜਿਹੜਾ ਕਿ ਨਾਮ ਮਨਜ਼ੂਰ ਕੀਤਾ ਗਿਆ, ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਬਾਈ ਜੀ, ਉਹ ਜਿਵੇਂ ਨਾ ਸੁਖਬੀਰ ਬਾਦਲ ਇੱਕ ਦੇਖੋ ਆਮ ਵੋਟ ਤਾਂ ਉਹਨਾਂ ਨੂੰ ਪੈਂਦੀ ਨਹੀਂ, ਕਿਉਂਕਿ ਨਿਰੰਤਰ ਹਾਰ ਹੁੰਦੀ ਆਈ ਆ 3-4 ਇਲੈਕਸ਼ਨਾਂ ਦੇ ਵਿੱਚ। ਸੁਖਬੀਰ ਬਾਦਲ ਹੁਣ ਅਕਾਲੀ ਦਲ ਦਾ ਨਹੀਂ, ਇੱਕ ਗਰੁੱਪ ਹੈ 100-200 ਬੰਦਿਆਂ ਦਾ, ਉਹਨਾਂ ਦਾ ਪ੍ਰਧਾਨ ਹੈ। ਉਹਨਾਂ ਨੇ ਬੇਸ਼ੱਕ ਅਸਤੀਫਾ ਦੇਤਾ, ਚਾਹੇ ਉਹਨਾਂ ਨੇ ਮਨਜ਼ੂਰ ਕੀਤਾ ਚਾਹੇ ਨਹੀਂ ਕੀਤਾ, ਜੇ ਉਹ ਮਨਜ਼ੂਰ ਕਰ ਵੀ ਲੈਂਦੇ, ਉਹਨਾਂ ਨੇ ਹੋਰ 2 ਮਹੀਨੇ ਨੂੰ, ਕਿਉਂਕਿ ਉਹੀ ਉਹਦੇ ਬੰਦੇ ਆ ਜਿਹੜੇ ਉਹਨਾਂ ਨੂੰ ਸਪੋਰਟ ਕਰਦੇ ਆ, ਜਿੰਨੇ ਬੰਦੇ ਉਹਨਾਂ ਨੇ ਦੁਬਾਰਾ ਚੁਣ ਕੇ ਉਹਨੂੰ ਫੇਰ ਬਣਾ ਦੇਣਾ ਸੀ। ਉਹ ਤਾਂ ਮਨਜ਼ੂਰ ਕੀਤਾ ਨਹੀਂ ਕੀਤਾ ਇੱਕੋ ਗੱਲ ਹੈ।
ਬੀਤੇ ਦਿਨ ਵੇਖਿਆ ਗਿਆ ਕਿ ਜਥੇਦਾਰ ਜੀ ਨਾਲ ਗੁਪਤ ਮੀਟਿੰਗਾਂ ਵੀ ਉਹਨਾਂ ਵੱਲੋਂ ਕੀਤੀਆਂ ਗਈਆਂ, ਕਿਤੇ ਨਾ ਕਿਤੇ ਦੇਖਿਆ ਗਿਆ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਰਾਜਨੀਤੀ।
ਦਬਾਅ ਅਸੀਂ ਉਹੀ ਆਏ ਸੀ ਤਾਂ ਹੀ ਮਿਲਣ ਆਏ ਆ ਵੀ ਉਹ ਬਿਨਾਂ ਕਿਸੇ ਦਬਾਅ ਤੋਂ ਆ ਕੇ, ਦਬਾਅ ਥੱਲੇ ਆ ਕੇ ਫੈਸਲਾ ਲੈਣ।
ਅੱਗੇ ਵਧਦੇ ਹਾਂ, ਉਧਰ ਆਮ ਆਦਮੀ ਪਾਰਟੀ ਵੱਲੋਂ ਕੱਢੀ ਜਾ ਰਹੀ ਸ਼ੁਕਰਾਨਾ ਯਾਤਰਾ ਅੰਮ੍ਰਿਤਸਰ ਤੋਂ ਸ਼ੁਰੂ ਹੋ ਕੇ ਬਟਾਲਾ ਵੱਲ ਰਵਾਨਾ ਹੋਈ ਹੈ। ਸੋ ਅੰਮ੍ਰਿਤਸਰ ਵੇਰਕਾ ਬਾਈਪਾਸ ਦੇ ਉੱਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਆਮ ਆਦਮੀ ਪਾਰਟੀ ਦੇ ਨੇਤਾ ਤਲਵੀਰ ਸਿੰਘ ਗਿੱਲ ਵੱਲੋਂ ਸ਼ੁਕਰਾਨਾ ਯਾਤਰਾ ਦੀ ਅਗਵਾਈ ਕਰ ਰਹੇ ਸ਼ੈਰੀ ਕਲਸੀ ਦਾ ਭਰਵਾਂ ਸਵਾਗਤ ਕੀਤਾ ਗਿਆ। ਸੋ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਪਾਰਟੀ ਪ੍ਰਧਾਨ ਲਗਾਇਆ ਗਿਆ ਤੇ ਵਰਕਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਲਗਾਇਆ ਗਿਆ, ਜਿਸ ਦੇ ਚੱਲਦਿਆਂ ਪਿਛਲੇ ਦਿਨੀ ਅਮਨ ਅਰੋੜਾ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਪਟਿਆਲਾ ਤੋਂ ਇੱਕ ਸ਼ੁਕਰਾਨਾ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ ਸੀ ਤੇ ਇਹ ਯਾਤਰਾ ਜਿਹੜੀ ਅੰਮ੍ਰਿਤਸਰ ਤੱਕ ਪਹੁੰਚੀ। ਉੱਥੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਆਮ ਆਦਮੀ ਪਾਰਟੀ ਦੇ ਨੇਤਾ ਤਲਵੀਰ ਸਿੰਘ ਗਿੱਲ ਨੇ ਕਿਹਾ ਕਿ ਇੱਕ ਮਾਝੇ ਦੇ ਵਿੱਚ ਯੂਥ ਨੌਜਵਾਨ ਨੂੰ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਪਾਰਟੀ ਦੀਆਂ ਉਮੀਦਾਂ ਦੇ ਉੱਤੇ ਖਰਾ ਉਤਰਨਗੇ। ਉੱਥੇ ਹੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਇੱਕ ਵੱਡੀ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਦੇ ਉੱਤੇ ਪਾਈ ਹੈ ਤੇ ਉਹ ਆਪਣੀ ਪਾਰਟੀ ਨੂੰ ਪੂਰਾ ਭਰੋਸਾ ਦਿਵਾਉਂਦੇ ਹਨ ਕਿ ਉਹ ਆਪਣੀ ਇਸ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਉਣਗੇ।
ਦੇਖੋ, ਸਾਨੂੰ ਪਾਰਟੀ ਦਾ ਹੁਕਮ ਹੋਇਆ ਸੀਗਾ ਕਿ ਸਾਡੇ ਜਿਹੜੇ ਅਮਨ ਅਰੋੜਾ ਜੀ ਪ੍ਰਧਾਨ ਜੀ ਤੇ ਸ਼ੈਰੀ ਕਲਸੀ ਜੀ ਜਿਹੜੇ ਸਾਡੇ ਕਾਰਜਕਾਰੀ ਪ੍ਰਧਾਨ ਨੇ, ਉਹ ਇੱਥੇ ਅੱਜ ਪਹੁੰਚ ਰਹੇ ਨੇ ਤੇ ਉਹਨਾਂ ਵਾਸਤੇ ਸਾਨੂੰ ਵੱਖ-ਵੱਖ ਜਿਹੜੇ ਪੁਆਇੰਟ ਦਿੱਤੇ ਗਏ ਆ। ਪਹਿਲਾ ਪੁਆਇੰਟ ਰਣਜੀਤ ਐਵਨਿਊ ਸੀਗਾ, ਦੂਜਾ ਸਾਡਾ ਇੱਥੇ ਮੈਲੀਵਿਊ ਗਾਰਡਨ ਦੇ ਬਾਹਰ ਸੀਗਾ ਔਰ ਅਸੀਂ ਸਾਰੇ ਆਪਣੇ ਭੈਣ ਭਰਾਵਾਂ ਨੂੰ ਨਾਲ ਲੈ ਕੇ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚਣ ਤੇ ਧੰਨਵਾਦ ਵੀ ਕੀਤਾ ਜਾਏਗਾ ਔਰ ਉਹਨਾਂ ਨੂੰ ਵਧਾਈਆਂ ਵੀ ਦਿੱਤੀਆਂ ਜਾਣਗੀਆਂ। ਉਹ ਨਵੇਂ ਪ੍ਰਧਾਨ ਬਣ ਕੇ ਆਏ ਆ ਔਰ ਬੜੇ ਮਿਹਨਤੀ ਇਨਸਾਨ ਨੇ ਔਰ ਪਾਰਟੀ ਨੂੰ ਬਹੁਤ ਅੱਗੇ ਲੈ ਕੇ ਜਾਣਗੇ, ਬੁਲੰਦੀਆਂ ਤੇ ਲੈ ਕੇ ਜਾਣਗੇ।
ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀਆਂ ਗਈਆਂ ਨੇ ਅਮਨ ਅਰੋੜਾ ਜੀ, ਸ਼ੈਰੀ ਕਲਸੀ ਨੂੰ, ਕੀ ਕੀ ਉਮੀਦਾਂ ਰੱਖਦੇ ਹੋ?
ਨਹੀਂ, ਵੇਖੋ, ਜ਼ਿੰਮੇਵਾਰੀਆਂ ਬੰਦਿਆਂ ਨੂੰ ਮਿਲਦੀਆਂ ਵਾ, ਜ਼ਿੰਮੇਵਾਰੀਆਂ ਮਿਲੀਆਂ ਵਾ, ਉਹ ਕਾਬਲ ਬੰਦੇ ਨੇ, ਉਹਨਾਂ ਨੂੰ ਤਾਂ ਜ਼ਿੰਮੇਵਾਰੀ ਮਿਲੀ ਆ ਔਰ ਉਮੀਦਾਂ ਉਹੀ ਰੱਖਦੇ ਆ ਕਿ ਪਾਰਟੀ ਨੂੰ ਤਕੜੇ ਹੋ ਕੇ, ਜਿਸ ਤਰ੍ਹਾਂ ਪਹਿਲਾਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪਾਰਟੀ ਪਹਿਲਾਂ ਵੀ ਬਹੁਤ ਵਧੀਆ ਕੰਮ ਕਰ ਰਹੀ ਆ, ਹੁਣ ਜਿਮਨੀ ਚੋਣਾਂ ਹੋਈਆਂ, ਚੋਣਾਂ ਦੇ ਵਿੱਚੋਂ ਤਿੰਨ ਜਿਹੜੀਆਂ ਵੱਡੀ ਲੀਡ ਦੇ ਨਾਲ ਜਿੱਤੀਆਂ ਵਾ ਔਰ ਗਾਂਹ ਵੀ ਇਸੇ ਤਰ੍ਹਾਂ ਤਕੜੇ ਹੋ ਕੇ ਮਾਨ ਸਾਹਿਬ ਦੀ ਅਗਵਾਈ 'ਚ, ਇਹਨਾਂ ਦੀ ਅਗਵਾਈ ਦੇ ਵਿੱਚ।
ਜਿਮਨੀ ਚੋਣਾਂ ਦੇ ਵੱਡੇ ਦਿੱਗਜਾਂ ਨੂੰ ਮਾਤ ਦਿੱਤੀ ਇਸ ਵਾਰ ਆਮ ਆਦਮੀ ਪਾਰਟੀ ਨੇ ਔਰ
ਉਹ ਦਿੱਗਜ ਦੁਗਜ ਯਾਰ ਕੌਣ ਹੁੰਦੇ ਆ? ਦਿੱਗਜ ਕੋਈ ਨਹੀਂ ਹੁੰਦਾ, ਇਹ ਪਰਮਾਤਮਾ ਦੇ ਬਣਾਏ ਬੰਦੇ ਸਾਰੇ। ਅਸੀਂ ਐਵੇਂ ਇੱਥੇ ਕੋਈ ਇੱਥੇ ਕਿਸੇ ਨੂੰ ਜਰਨੈਲ ਬਣਾ ਦਿੰਦਾ, ਕਿਸੇ ਨੂੰ ਕੁਝ ਬਣਾ ਦਿੰਦਾ। ਸੋ ਇਹਨਾਂ ਗੱਲਾਂ ਦੇ ਵਿੱਚ ਦਿੱਗਜ ਦੁਗਜ ਲੋਕਾਂ ਦੇ ਨਾਲ ਹੁੰਦੇ ਆ।
ਕਾਰਪੋਰੇਸ਼ਨ ਚੋਣਾਂ ਨੂੰ
ਹਾਂ, ਵੱਡੇ ਪੱਧਰ ਤੇ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲਾ ਦੇ ਵਿੱਚ, ਹਾਂ, ਪੂਰੇ ਜ਼ੋਰਾਂ 'ਚ ਤਿਆਰੀ ਆ, ਪੂਰੇ ਜ਼ੋਰਾਂ 'ਚ ਤਿਆਰੀ।
ਅੱਜ ਪੰਜਾਬ ਦੇ ਵਿੱਚ ਨਵੇਂ ਸਾਡੇ ਪ੍ਰਧਾਨ ਤੇ ਕੋ ਪ੍ਰਧਾਨ ਲੱਗੇ ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ, ਤੇ ਉਹਨਾਂ ਦੇ ਆਉਣ ਨਾਲ ਪਾਰਟੀ ਪੰਜਾਬ 'ਚ ਜਿਹੜੀ ਆ ਉਹ ਮਜ਼ਬੂਤ ਹੋਊਗੀ ਤੇ ਅਸੀਂ ਮਤਲਬ ਸਾਰੇ ਰਲ ਕੇ ਟੀਮ ਵਰਕ ਕਰਕੇ ਮਾਝੇ ਦੇ ਵਿੱਚ ਮਤਲਬ ਤੇ ਪੰਜਾਬ ਦੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਾਂਗੇ ਔਰ ਜਿਹੜੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਆ ਰਹੀਆਂ, ਉਹ ਬੜੀ ਸ਼ਾਨ ਦੇ ਨਾਲ ਜਿੱਤਾਂਗੇ।
ਕਈ ਅਹੁਦੇਦਾਰ ਕਹਿੰਦੇ ਸੀ ਜਿਹੜੇ ਕਿ ਜਿਮਨੀ ਚੋਣਾਂ ਦੇ ਵਿੱਚ ਜਿਵੇਂ ਜਿੱਤ ਪ੍ਰਾਪਤ ਹੋਈ ਹੈ, ਕਈ ਕਹਿੰਦੇ ਸੀ ਸਾਨੂੰ ਕੋਈ ਹਰਾ ਨਹੀਂ ਸਕਦਾ, ਪਰ ਇਸ ਵਾਰੀ ਰਿਕਾਰਡ ਤੋੜ ਜਿਹੜੀ ਆਮ ਆਦਮੀ ਪਾਰਟੀ ਜਿੱਤ।
ਮੈਂ ਕਿਹਾ ਜੀ ਨੋਟ ਕਰ ਲਓ, ਸਭ ਥਾਵਾਂ ਤੇ ਮੇਅਰ ਬਣਨਗੇ। ਜਿੱਦਾਂ ਜਿਮਨੀ ਚੋਣਾਂ ਜਿੱਤੀਆਂ, ਇਦਾਂ ਹੀ ਮਤਲਬ ਜਿਹੜਾ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਅਸੀਂ ਜਿੱਤਾਂਗੇ। ਤੁਸੀਂ ਇੱਥੇ ਨੋਟ ਕਰ ਲਓ, ਠੀਕ ਹੈ।
ਬਹੁਤ ਬਹੁਤ ਧੰਨਵਾਦ ਹੈ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਇਹ ਜਿਹੜੀ ਜਿਮਨੀ ਚੋਣ ਦੇ ਵਿੱਚ ਸਾਨੂੰ ਐਡਾ ਮਾਣ, ਸਤਿਕਾਰ, ਪਿਆਰ ਬਖਸ਼ਿਆ ਔਰ ਕੱਲ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ ਆ ਔਰ ਪਾਰਟੀ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕੀਤੀ ਹੈ। ਬਸ ਉਹ ਸਫ਼ਰ ਹੁਣ ਜਿਹੜਾ ਪਾਰਟੀ ਦਾ ਚੱਲ ਸੋ ਚੱਲ, ਜਿਹੜਾ ਹੁਣ ਦੌਰ ਚੱਲ ਰਿਹਾ, ਤਗੜੇ ਹੋਵਾਂਗੇ।
ਸ਼ਹਿਰ ਜੀ, ਵੱਡੀ ਜ਼ਿੰਮੇਵਾਰੀ ਮਿਲੀ ਹੈ, ਕਾਰਪੋਰੇਸ਼ਨ ਚੋਣਾਂ ਨੇ, ਔਰ ਜੇ ਦੇਖਿਆ ਜਾਵੇ ਤਾਂ ਜਿਹੜੇ ਦੂਜੀਆਂ ਪਾਰਟੀਆਂ ਤੋਂ ਵਰਕਰ ਸ਼ਾਮਲ ਕਰੇ, ਜਿਹੜੇ ਪੁਰਾਣੇ ਵਰਕਰ ਨਾਰਾਜ਼ ਦੇ ਕੇ ਉਹਨਾਂ ਨੂੰ ਮਨਾਇਆ?
ਨਹੀਂ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇਹ ਸਾਡਾ ਇੱਕ ਆਮ ਆਦਮੀ ਪਾਰਟੀ ਦਾ ਪਰਿਵਾਰ ਆ। ਦੇਖੋ, ਜਦੋਂ ਕੋਈ ਆਪਣਾ ਪੁਰਾਣਾ ਘਰ ਛੱਡ ਕੇ ਆਉਂਦਾ, ਉਹਨੂੰ ਇਹ ਨਾ ਮਹਿਸੂਸ ਹੋਵੇ ਮੈਂ ਓਪਰੇ ਘਰ 'ਚ ਆ। ਜਿਹੜਾ ਪੁਰਾਣਾ ਵਾ, ਉਹਨੂੰ ਇਹ ਹੋਵੇ ਵੀ ਇਹ ਮੇਰਾ ਆਪਣਾ ਪੁਰਾਣਾ ਘਰ ਹੈ। ਸੋ ਇਹ ਤਾਲਮੇਲ ਜਿਹੜਾ ਉਸੇ ਨੂੰ ਬਿਠਾਉਣ ਵਾਸਤੇ ਮੇਰੀ ਅਮਨ ਭਾਜੀ ਹੋਣਾ ਦੀ, ਮੰਤਰੀ ਸਾਹਿਬ ਦੀ ਪਾਰਟੀ ਨੇ ਡਿਊਟੀ ਲਾਈ ਹੈ ਵੀ ਪਰਿਵਾਰ ਸਾਰਾ ਇੱਕੋ, ਉਹ ਕਹਿੰਦੇ ਹੁੰਦੇ ਨਾ, ਇੱਕੋ ਧਾਗੇ 'ਚ ਸਾਰੇ ਮੋਤੀ ਪਰੋਣੇ ਆ, ਆਪਾਂ ਪਰਾਵਾਂਗੇ।
ਪਰ ਅੱਜ ਉਤਸ਼ਾਹ ਬੜਾ ਵੇਖਿਆ ਗਿਆ, ਫੁੱਲਾਂ ਦੀ ਵਰਖਾ ਵੀ ਕੀਤੀ ਗਈ ਆ।
ਇਹ ਇਹਨਾਂ ਦਾ ਪਿਆਰ ਆ ਜੀ, ਸੰਗਤ ਦਾ ਪਿਆਰ ਆ, ਲੋਕਾਂ ਦਾ ਪਿਆਰ ਆ ਜੀ, ਰਿਣੀ ਆ ਜੀ। ਠੀਕ ਹੈ, thank you, thank.
ਅੱਗੇ ਵਧਦੇ ਹਾਂ ਤੇ ਉਧਰ ਪਠਾਨਕੋਟ ਵਿਖੇ ਸੰਵਿਧਾਨ ਦਿਵਸ ਆ ਜਿਹੜਾ ਮਨਾਇਆ ਗਿਆ, ਜਿੱਥੇ ਐਸਡੀਐਮ ਅਰਸ਼ਦੀਪ ਸਿੰਘ ਵੱਲੋਂ ਸ਼ਿਰਕਤ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਬਾਬਾ ਭੀਮ ਰਾਓ ਅੰਬੇਦਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਨੇ। ਸੋ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਪਠਾਨਕੋਟ ਵਿਖੇ ਸੰਵਿਧਾਨ ਦਿਵਸ ਮਨਾਇਆ ਗਿਆ। ਉੱਥੇ ਪ੍ਰੋਗਰਾਮ ਦੇ ਆਰੰਭ ਦੇ ਵਿੱਚ ਵੱਖ-ਵੱਖ ਜ਼ਿਲ੍ਹਾ ਅਧਿਕਾਰੀਆਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਅੱਗੇ ਸ਼ਰਧਾ ਦੇ ਫੁੱਲ ਭੇਂਟ ਕਰਦਿਆਂ ਉਹਨਾਂ ਨੂੰ ਭਾਵਭਿੰਨੀ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਐਸਡੀਐਮ ਪਠਾਨਕੋਟ ਅਰਸ਼ਦੀਪ ਸਿੰਘ ਵੱਲੋਂ ਸੰਵਿਧਾਨ ਦਿਵਸ ਦੇ ਉੱਤੇ ਸੰਵਿਧਾਨ ਪ੍ਰਤੀ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਸਹੁੰ ਵੀ ਚੁਕਵਾਈ ਗਈ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਅਰਸ਼ਦੀਪ ਸਿੰਘ ਐਸਡੀਐਮ ਪਠਾਨਕੋਟ ਨੇ ਕਿਹਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਯਤਨਾਂ ਸਦਕਾ ਸਾਨੂੰ ਸੰਵਿਧਾਨ ਮਿਲ ਸਕਿਆ। ਉੱਥੇ ਸੰਵਿਧਾਨ ਦਾ ਸਤਿਕਾਰ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਤੇ ਨਾਲ ਹੀ ਅਸੀਂ ਸੰਵਿਧਾਨ ਦੇ ਵਿੱਚ ਦਿੱਤੇ ਸਾਡੇ ਅਧਿਕਾਰਾਂ ਤੋਂ ਅਤੇ ਸਾਡੇ ਫਰਜ਼ਾਂ ਤੋਂ ਵੀ ਜਾਣੂ ਹੋਈਏ। ਇਹ ਜਿਹੜਾ ਸੰਦੇਸ਼ ਹੈ ਐਸਡੀਐਮ ਵੱਲੋਂ ਸਾਰਿਆਂ ਨੂੰ ਦਿੱਤਾ ਗਿਆ।
ਅੱਜ ਦੇ ਦਿਨ 26 ਨਵੰਬਰ 1949 ਨੂੰ ਸਾਡਾ ਜਿਹੜਾ ਸੰਵਿਧਾਨ ਹੈ, ਉਹ ਕਨਸਟੀਟਿਊਐਂਟ ਅਸੈਂਬਲੀ ਵੱਲੋਂ ਜਿਹੜਾ ਅਡਾਪਟ ਕੀਤਾ ਗਿਆ ਸੀ ਤੇ ਬੜਾ ਮਹੱਤਵਪੂਰਨ ਦਿਨ ਹੈ। ਇਹਦੇ ਵਿੱਚ ਬਹੁਤ ਜਿਹੜੇ ਆਜ਼ਾਦੀ ਘੁਲਾਟੀਏ ਜਾਂ ਜਿਨ੍ਹਾਂ ਨੇ ਸੰਵਿਧਾਨ ਜਿਹੜਾ ਤਿਆਰ ਕੀਤਾ, ਖਾਸ ਕਰਕੇ ਭੀਮ ਰਾਓ ਅੰਬੇਦਕਰ ਸਾਹਿਬ, BR Ambedkar ਸਾਹਿਬ, ਉਹਨਾਂ ਵੱਲੋਂ ਵੱਖ-ਵੱਖ ਜਿਹੜੇ ਸੰਵਿਧਾਨ, 60 ਦੇ ਤਕਰੀਬਨ ਸੰਵਿਧਾਨ ਉਹਨਾਂ ਨੇ ਪੂਰੇ ਦੁਨੀਆ ਦੇ ਜਿਹੜੇ ਆ ਉਹਨੂੰ ਇਕੱਠੇ ਕਰਕੇ ਇੱਕ ਕੁੱਜੇ 'ਚ ਸਮੁੰਦਰ ਪਾ ਕੇ ਔਰ ਸਾਨੂੰ ਜਿਹੜਾ ਇੱਕ ਸੰਵਿਧਾਨ ਜਿਹੜਾ ਐਦਾਂ ਦਾ ਬਣਾ ਕੇ ਦਿੱਤਾ, ਜਿਹਦੇ ਨਾਲ ਸਾਡਾ ਜਿਹੜੀ ਡੈਮੋਕ੍ਰੇਸੀ ਹੈ ਉਹ ਅੱਜ ਤੱਕ 70 75 ਸਾਲ ਬਾਅਦ ਤੱਕ ਵੀ, ਅਜੇ ਤੱਕ ਵੀ ਜਿਹੜੀ ਹੈ ਉਸੇ ਤਰ੍ਹਾਂ ਹੀ ਸਾਡੀਆਂ ਡੈਮੋਕ੍ਰੈਟਿਕ ਵੈਲਿਊਜ਼ ਔਰ ਐਥਿਕਸ ਜਿਹੜੇ ਉਹ ਚੱਲੇ ਆਉਂਦੇ ਆ। ਸਾਡੇ ਪੈਰਲਲੀ ਕਈ ਗੁਆਂਢੀ ਰਾਜ ਸੀਗੇ ਜਿੱਥੇ ਡੈਮੋਕ੍ਰੇਸੀਜ਼ ਉਨੀਆਂ ਸਕਸੈਸਫੁਲ ਨਹੀਂ ਹੋਈਆਂ, ਮਿਲਟਰੀ ਡਿਕਟੇਟਰਸ਼ਿਪਸ ਟੇਕ ਓਵਰ ਹੋਈਆਂ। ਤੋ ਇਹ ਬੜੀ ਅੱਜ ਮਾਣ ਔਰ ਗੌਰਵ ਵਾਲੀ ਗੱਲ ਹੈ। ਸੋ ਸਾਰੇ ਇਸ ਮੌਕੇ ਤੇ ਮੈਂ ਸਮੂਹ ਪਠਾਨਕੋਟ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂਗਾ ਜੀ।
ਅੱਗੇ ਵਧਦੇ ਹਾਂ ਤੇ ਉੱਧਰ ਅੰਮ੍ਰਿਤਸਰ ਵਿਖੇ ਸਕੂਲ ਆਫ ਐਮੀਨੈਂਸ ਵਿਖੇ ਇੱਕ ਜਾਗਰੂਕਤਾ ਪ੍ਰੋਗਰਾਮ ਹੈ ਜਿਹੜਾ ਕਰਵਾਇਆ ਗਿਆ, ਜਿੱਥੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਸ਼ਿਰਕਤ ਕੀਤੀ ਅਤੇ ਜ਼ਰੂਰਤਮੰਦ ਬੱਚੇ ਅਤੇ ਉਹਨਾਂ ਦੇ ਮਾਪਿਆਂ ਨੂੰ ਹੈਲਮਟ ਦੇ ਕੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਹਦਾਇਤ ਕੀਤੀ ਹੈ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਅੰਮ੍ਰਿਤਸਰ ਦੇ ਸਕੂਲ ਆਫ ਐਮੀਨੈਂਸ ਗਰਲਜ਼ ਦੇ ਵਿੱਚ ਜ਼ਰੂਰਤਮੰਦ ਸਕੂਲੀ ਬੱਚਿਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਹੈਲਮਟ ਦੇ ਕੇ ਟ੍ਰੈਫਿਕ ਨਿਯਮਾਂ ਦੇ ਜੋ ਰੂਲਜ਼ ਨੇ ਉਹਨਾਂ ਦੀ ਪਾਲਣਾ ਕਰਨ ਦੇ ਲਈ ਸੰਦੇਸ਼ ਦਿੱਤਾ ਗਿਆ। ਇਸ ਮੌਕੇ ਪੁਲਿਸ ਕਮਿਸ਼ਨਰ ਨੇ ਜ਼ਰੂਰਤਮੰਦ ਬੱਚੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਹੈਲਮਟ ਵੀ ਦਿੱਤੇ ਨੇ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਜਿਹੜੀ ਕਰਨੀ ਚਾਹੀਦੀ ਹੈ, ਤਾਂ ਜੋ ਆਉਂਦੇ ਜਾਂਦੇ ਸਮੇਂ ਕਿਸੇ ਤਰ੍ਹਾਂ ਦਾ ਕੋਈ ਵੀ ਹਾਦਸਾ ਜਿਹੜਾ ਨਾ ਵਾਪਰ ਸਕੇ। ਇਸ ਮੌਕੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਸੜਕਾਂ ਦੇ ਉੱਤੇ ਸੁਰੱਖਿਆ ਨੂੰ ਲੈ ਕੇ ਇੱਕ ਛੋਟਾ ਜਿਹਾ ਉਪਰਾਲਾ ਕਰਦੇ ਹੋਏ ਸਕੂਲੀ ਬੱਚਿਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਅੱਜ ਹੈਲਮਟ ਨੇ ਜਿਹੜੇ ਦਿੱਤੇ ਗਏ ਨੇ, ਜਿਸ ਦਾ ਮੁੱਖ ਮਕਸਦ ਹੈ ਕਿ ਵਾਹਨਾਂ ਦੇ ਆਉਂਦੇ ਜਾਂਦੇ ਸਮੇਂ ਆਪਣੀ ਸੁਰੱਖਿਆ ਦਾ ਧਿਆਨ ਹੈ ਜਿਹੜਾ ਰੱਖਿਆ ਜਾਵੇ। ਉਹਨਾਂ ਕਿਹਾ ਕਿ ਉਹ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਪੁਲਿਸ ਦੇ ਡਰ ਤੋਂ ਜਾਂ ਚਲਾਨ ਦੇ ਡਰ ਤੋਂ ਹੈਲਮਟ ਨਾ ਪਾਉਣ, ਸਗੋਂ ਆਪਣੀ ਸੁਰੱਖਿਆ ਨੂੰ ਲੈ ਕੇ ਹੈਲਮਟ ਪਾਇਆ ਜਾਵੇ ਅਤੇ ਹੈਲਮਟ ਪਾਉਣ ਦੇ ਨਾਲ ਜੇਕਰ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਵਾਪਰਦਾ ਹੈ ਤਾਂ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਸਕਦਾ ਹੈ। ਉਹਨਾਂ ਕਿਹਾ ਕਿ ਅੱਜ ਜੋ ਹੈਲਮਟ ਦਿੱਤੇ ਗਏ ਨੇ, ਇਹ ਉਪਰਾਲੇ ਅੱਗੇ ਵੀ ਇਸੇ ਤਰੀਕੇ ਦੇ ਨਾਲ ਜਾਰੀ ਰਹਿਣਗੇ ਤਾਂ ਜੋ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ।
ਸਮਾਜ ਵਾਸਤੇ ਹੀ ਤੇ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਕਿ ਜਿਹੜੀਆਂ ਹੈਲਮਟਸ ICICI institution ਜਿਹੜਾ ਉਹਨਾਂ ਨੇ ਡੋਨੇਟ ਕੀਤੀਆਂ, ਅਸੀਂ ਇਹਦੀ ਡਿਸਟ੍ਰੀਬਿਊਸ਼ਨ ਅੱਜ ਇੱਥੋਂ ਆਗਾਜ਼ ਕੀਤਾ ਸਕੂਲ ਆਫ ਐਮੀਨੈਂਸ ਦੇ ਵਿੱਚੋਂ। ਇਹਦਾ ਮੇਨ ਮਕਸਦ ਇਹ ਹੈ ਕਿ ਸਾਡੇ ਲੋਕਾਂ ਦੀ ਸੇਫਟੀ ਹੋਵੇ ਜਦੋਂ ਆਪਾਂ ਰੋਡਸ ਦੇ ਉੱਤੇ ਜਾਂਦੇ ਆ। ਮੈਂ ਤੁਹਾਡੇ ਰਾਹੀਂ ਸਾਰੀ ਸੁਸਾਇਟੀ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਪੁਲਿਸ ਦੇ ਡਰ ਤੋਂ ਹੈਲਮਟ ਜਾਂ ਰੂਲਸ ਫੋਲੋ ਨਹੀਂ ਕਰਨੇ। ਇਹ ਤੁਹਾਡੀ ਵੀ ਸੁਰੱਖਿਆ ਇਹਦੇ 'ਚ ਉਨੀ ਹੀ ਇੰਪੋਰਟੈਂਟ ਹੈ, ਕਿਉਂਕਿ ਆਮ ਲੋਕਾਂ ਨੂੰ ਇਹ ਹੁੰਦਾ ਵੀ ਅਸੀਂ ਪੁਲਿਸ ਕਰਕੇ ਹੈਲਮਟ ਪਾਈ ਹੈ, ਜਦੋਂ ਕਿ ਰੱਬ ਨਾ ਕਰੇ ਕੋਈ ਹਾਦਸਾ ਹੁੰਦਾ, ਉਸ ਤੋਂ ਬਾਅਦ ਬੰਦਾ ਪਛਤਾਉਂਦਾ ਵੀ ਜੇ ਮੈਂ ਹੈਲਮਟ ਪਾਈ ਹੁੰਦੀ ਤਾਂ ਮੈਂ ਹੈਡ ਇੰਜਰੀ ਜਾਂ ਹੋਰ ਗੱਲਾਂ ਤੋਂ ਬਚ ਜਾਂਦਾ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਬਹੁਤ ਸਾਰੀਆਂ ਇੰਸਟੀਟਿਊਸ਼ਨਸ ਔਰ NGOs ਇਹੋ ਜਿਹੀਆਂ ਹੈਗੀਆਂ ਜਿਹੜੇ ਹੈਲਮਟ ਡੋਨੇਟ ਵੀ ਕਰਨਾ ਚਾਹੁੰਦੀਆਂ, ਪਰ ਅਸੀਂ ਉਹਨੂੰ ਅਡਾਪਟ ਕਰੀਏ ਔਰ ਉਹਨੂੰ ਇੱਕ ਲਾਈਫ ਦਾ ਆਪਣਾ ਹਿੱਸਾ ਬਣਾਈਏ ਜਦੋਂ ਵੀ ਅਸੀਂ ਟੂ ਵੀਲਰ ਤੇ ਡਰਾਈਵ ਕਰ ਰਹੇ।
ਭੁੱਲਰ ਸਾਹਿਬ, ਇਹ ਸਕੂਲ ਹੀ ਕਿਉਂ ਚੁਣੇ ਗਏ ਨੇ ਜੀ ਕਿ ਸਕੂਲ ਦੇ ਵਿੱਚ ਹੀ ਬੱਚਿਆਂ ਨੂੰ ਦਿੱਤਾ, ਖਾਸ ਕਰਕੇ ਫੀਮੇਲ ਲੜਕੀਆਂ ਨੂੰ ਦਿੱਤਾ ਜਾ ਰਿਹਾ ਹੈ ਹੈਲਮਟ?
ਇਹਦੇ 'ਚ ਨਾ ਜੀ ਬੇਸਿਕਲੀ ਗੱਲ ਹੈ ਕਿ we want to give a message from home. ਘਰੋਂ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿ ਲੇਡੀਜ਼ ਜਾਂ ਬੱਚੇ ਇਨਵੋਲਵ ਜਿੰਨੇ ਹੁੰਦੇ ਆ, ਉਹਦੇ ਨਾਲ ਹੀ ਉਹ ਮੈਸੇਜ ਬੈਟਰ ਸਪਰੈਡ ਹੁੰਦਾ ਔਰ ਪੋਜ਼ਿਟਿਵਿਟੀ ਜਿਹੜੀ ਹੈ, it starts from a good school. ਤੇ ਇਸੇ ਕਰਕੇ ਮੈਮ ਦੇ ਇਸ ਕੈਂਪਸ ਨੂੰ ਅਤੇ ਮੈਮ ਦੀ ਅਸੀਂ ਜਿਹੜੇ ਆ ਸਰਵਿਸਿਜ਼ ਉਹ ਲਈਆਂ ਨਾਲ ਜੀ। ਤਾਂ ਮੈਂ ਵਿਸ਼ਵਾਸ ਹੈ ਮੇਰਾ ਕਿ ਔਰ ਹੋਪ ਕਰਦੇ ਹਾਂ ਕਿ ਇਹਦਾ ਕੋਈ ਫਾਇਦਾ ਹੋਏਗਾ ਔਰ ਇਹਨੂੰ ਅਡਾਪਟ ਕਰੇਗੀ ਸੁਸਾਇਟੀ ਸਾਡੀ।
ਤਾਂ ਸਰ, ਕਿੰਨੇ ਹੈਲਮਟ ਦਿੱਤੇ ਗਏ ਜੀ ਅੱਜ ਬੱਚਿਆਂ ਨੂੰ?
71 ਨੇ ਜੀ ਹੁਣ ਲਿਆਂਦੇ ਆ। ਇਹਨੂੰ ਅੱਗੇ ਵੀ ਅਸੀਂ ਲੈ ਕੇ ਜਾਵਾਂਗੇ, ਬਟ ਬੇਸਿਕਲੀ ਕਿਸੇ ਟਾਈਮ ਤਾਂ ਆਪਾਂ ਬਿਗਨਿੰਗ ਕਰਨੀ ਹੁੰਦੀ ਹੈ ਜੀ।
ਸਰ, ਅਕਸਰ ਅਸੀਂ ਵੇਖਦੇ ਹਾਂ ਕਿ ਜਿਹੜਾ ਬਾਈਕ ਚਲਾ ਰਿਹਾ ਉਹ ਤੇ ਹੈਲਮਟ ਪਾਉਂਦਾ, ਪਰ ਜਿਹੜੇ ਪਿੱਛੇ ਬੱਚੇ ਬੈਠੇ ਹੁੰਦੇ, ਅੱਗੇ ਵੀ ਜਿਹੜੇ ਬੱਚੇ ਖੜੇ ਹੁੰਦੇ, ਸਰ, ਉਹ ਕੋਈ ਸੇਫਟੀ ਉਹਨਾਂ ਕੋਲ ਨਹੀਂ ਹੁੰਦੀ।
ਯਾਰ, ਇਸੇ ਕਰਕੇ ਉਸੇ ਆਪਾਂ ਜਿਹੜੀ ਪ੍ਰੋਬਲਮ ਹੈ ਉਹਨੂੰ ਹੱਲ ਕਰਨ ਵਾਸਤੇ ਇਹ ਆਗਾਜ਼ ਕੀਤਾ। ਜਿਵੇਂ ਆਪਾਂ ਕਹਿੰਦੇ ਹਾਂ, ਬੂੰਦ ਬੂੰਦ ਨਾਲ ਸਾਗਰ ਭਰਦਾ ਦੀ ਸ਼ੁਰੂਆਤ ਹੋਈ ਹੈ, ਆਪਾਂ ਇਹਨੂੰ ਕੈਰੀ ਫਾਰਵਰਡ ਕਰਾਂਗੇ।
ਬਹੁਤ ਵਧੀਆ ਕੀਤਾ ਉਹਨਾਂ ਨੇ, ਜੋ ਵੀ ਕੀਤਾ ਬਹੁਤ ਵਧੀਆ ਕੀਤਾ ਗਰੀਬਾਂ ਵਾਸਤੇ, ਕਿਉਂਕਿ ਕਈ ਗਰੀਬਾਂ ਕੋਲੋਂ ਪੈਸੇ ਨਹੀਂ ਹੁੰਦੇ ਲੈਣ ਵਾਸਤੇ, ਹੈ ਨਾ? ਤੇ ਚਲੋ ਸਕੂਲ ਵੱਲੋਂ ਵਧੀਆ ਹੈਲਪ ਹੋ ਗਈ ਸਾਰਿਆਂ ਨੂੰ।
ਇਸ ਤਰ੍ਹਾਂ ਤੁਸੀਂ ਖੁਦ ਐਕਟਿਵਾ ਚਲਾਉਂਦੇ ਸੀਗੇ, ਪਹਿਲੇ ਹੈਲਮਟ ਨਹੀਂ ਪਾਉਂਦੇ ਸੀਗੇ, ਪਰ ਹੁਣ ਹੈਲਮਟ ਤੁਹਾਨੂੰ ਮਿਲ ਚੁੱਕਾ ਹੈ। ਪਿੱਛੇ ਤੁਸੀਂ ਕੁੜੀ ਨੂੰ ਵੀ ਬਿਠਾਉਣਾ ਤਾਂ ਕੁੜੀ ਨੂੰ ਵੀ ਹੈਲਮਟ ਪਾ ਕੇ ਲੱਗਦਾ ਕਿ ਸੇਫਟੀ ਵਾਸਤੇ ਵਧੀਆ?
ਹਾਂਜੀ, ਸੇਫਟੀ ਬਹੁਤ ਵਧੀਆ ਕੀਤੀ ਇਹਨਾਂ ਨੇ।
ਲੱਗਦਾ ਕਿ ਉਹ ਬਾਕੀ ਪੇਰੈਂਟਸ ਨੂੰ ਵੀ ਚਾਹੀਦਾ ਕਿ ਹੈਲਮਟ ਵੱਧ ਤੋਂ ਵੱਧ ਪਾਉਣ ਤਾਂ ਜੋ ਸੁਰੱਖਿਆ ਰਹੇ ਉਹਨਾਂ ਦੀ।
ਹਾਂਜੀ।
ਕੀ ਵੀ ਮੈਸੇਜ ਦੇਣਾ ਚਾਹੋਗੇ ਬਾਕੀ ਪੇਰੈਂਟਸ ਨੂੰ?
ਬਾਕੀ ਪੇਰੈਂਟਸ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਾਰੇ ਹੈਲਮਟ ਪਾਉਣ ਤਾਂ ਕਿ ਸਾਡੇ ਸਾਰਿਆਂ ਦੀ ਸੇਫਟੀ ਹੋ ਜਾਵੇ।
ਮੈਂ Principal Mandeep Kaur, Principal, School of Eminence, Mall Road, Amritsar. ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਵੀ ਸਾਡਾ ਸਕੂਲ ਇਹ ਸਿਟੀ ਦੇ ਸੈਂਟਰ ਦਾ ਇੱਕ ਮਤਲਬ ਬੜਾ ਪ੍ਰੈਸਟੀਜੀਅਸ ਇੰਸਟੀਚਿਊਟ ਹੈ। ਕੋਈ ਵੀ ਇਵੈਂਟ ਦੀ ਸ਼ੁਰੂਆਤ ਹੁੰਦੀ ਹੈ ਤਾਂ ਸਾਡਾ ਆਨਰ ਹੈ ਕਿ ਇੱਥੋਂ ਸ਼ੁਰੂ ਕੀਤੀ ਜਾਂਦੀ ਹੈ। ਤੋ ਅੱਜ ਕਮਿਸ਼ਨਰ ਸਰ ਮਿਸਟਰ ਭੁੱਲਰ ਜੀ ਆਏ ਨੇ, ਉਹਨਾਂ ਨੇ ਹੈਲਮਟਸ ਵੰਡਣ ਦਾ ਜਿਹੜਾ ਪ੍ਰੋਗਰਾਮ ਹੈ ਇੱਥੋਂ ਸਟਾਰਟ ਕੀਤਾ ਹੈ। So I appreciate his efforts and I am really thankful to the police department and traffic department ਕਿ ਉਹਨਾਂ ਨੇ ਸਾਡੇ ਬੱਚਿਆਂ ਨੂੰ ਐਜੂਕੇਟ ਕੀਤਾ ਹੈ, ਉਹਨਾਂ ਦੇ ਪੇਰੈਂਟਸ ਨੂੰ ਐਜੂਕੇਟ ਕੀਤਾ ਹੈ। ਬੱਚਿਆਂ ਔਰ ਉਹਨਾਂ ਦੇ ਪੇਰੈਂਟਸ ਨੂੰ ਹੈਲਮਟਸ ਡਿਸਟ੍ਰੀਬਿਊਟ ਕੀਤੇ ਗਏ ਨੇ, ਜਿਹੜੇ ਕਿ ਬੱਚਿਆਂ ਵਾਸਤੇ ਕਾਫੀ ਜ਼ਿਆਦਾ ਹੈਲਪਫੁਲ ਵੀ ਹੋਣਗੇ ਔਰ ਇਹਦੇ ਨਾਲ ਇੱਕ ਸੁਸਾਇਟੀ ਨੂੰ ਮੈਸੇਜ ਬੜਾ ਵਧੀਆ ਜਾਂਦਾ ਹੈ।
ਲੱਗਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਲਗਾਤਾਰ ਕੀਤੇ ਜਾਣੇ ਚਾਹੀਦੇ?
ਹਾਂਜੀ, ਇਹ ਕੰਟੀਨਿਊਸ ਹੋਣੇ ਚਾਹੀਦੇ ਹੈ ਤਾਂ ਕਿ ਇੱਕ ਅੱਛੀ ਚੇਂਜ ਆ ਸਕੇ, ਕਿਉਂਕਿ ਆਊਟ ਆਫ ਫੀਅਰ ਤੇ ਅਸੀਂ ਲੋਕਾਂ ਕੋਲੋਂ ਸਭ ਕੁਝ ਕਰਵਾ ਲੈਂਦੇ ਆ, but out of responsibility it should be there.
Thank you.
Thank you.
So the unmute ਦੇ ਵਿੱਚ ਐਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।